ਬਾਪੂ ਚੜ੍ਹਾਈ ਕਰ ਗਿਆ ਹੁਣ।
ਕਦੋਂ? ਹਾਏ ਵਾਰੀ ਬਣ ਗਈ ਮੈਂ। ਹਾਏ ਹਾਏ, ਕਿਉਂ ਛੱਡ ਕੇ ਚਲੇ ਗਿਆ ਮੈਨੂੰ? ਕੀ ਤੇਰਾ ਮੈਂ ਤੇਰਾ ਤੇਰੇ ਨਾਲ ਮੈਂ ਕੀ ਦੁਸ਼ਮਣੀ ਕੀਤੀ ਜਿਹੜੀ ਤੂੰ ਮੇਰੇ ਨਾਲ?
ਇੱਥੇ ਲਾ।
ਆਪ ਪਹਿਲਾਂ ਜਾਣਾ ਸੀ, ਤੈਨੂੰ ਮੈਨੂੰ ਨਹੀਂ ਜਾਣ ਦਿੱਤਾ। ਮੈਂ ਰਹਿ ਗਈ ਇਕੱਲੀ, ਪਤਾ ਨਹੀਂ ਕੀ ਗੱਲ, ਕਿੱਧਰ ਗਏ ਕਿੱਧਰ ਨਹੀਂ, ਨਹੀਂ ਪਤਾ। ਸੱਚੀ ਸੱਚੀ
ਰੋਣਾ ਮਾਂ,
ਸੱਚੀ ਛੱਡ ਕੇ ਚਲੀ।
ਬਸ ਰੋਣਾ ਮਾਂ। ਬੇਬੇ, ਆ ਕੀ ਹੋ ਗਿਆ?
ਚਲੋ, ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕਰਨੀ ਚਾਹੁੰਦੀ ਹਾਂ।
ਬਾਪੂ ਬਾਪੂ ਚੜ੍ਹਾਈ ਕਰ ਗਿਆ ਹੁਣ।
ਕਦੋਂ? ਹਾਏ ਵਾਰੀ ਬਣ ਗਈ ਮੈਂ। ਵਾਰੀ, ਹਾਏ ਵਾਹ, ਹਾਏ ਵਾਹ, ਕੀ ਹੋਇਆ ਨੂੰ?
ਉਹਦੇ ਅੰਦਰ ਹਸਪੀਟਲ ਦੇ ਵਿੱਚ ਦਾਖਲ ਸੀਗੇ। ਆ ਬੈੱਡ ਲੈ ਚੱਲੋ ਮਾੜਾ ਜਿਹਾ ਉੱਥੇ ਤੱਕ ਬੇਬੇ ਦਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਸਾਡੀਆਂ ਬੋਡੀਆਂ ਦਾਨ ਕੀਤੀਆਂ ਹੀ ਸੀ ਗੁਰੂ ਦਾ ਬੋਡੀਆਂ ਨਾ ਮੈਡੀਕਲ ਗੁਰੂ ਨਾਨਕ ਉੱਥੇ ਮੈਡੀਕਲ ਹੈਗਾ ਨਾ, ਉੱਥੇ ਦਾਨ ਕੀਤੀਆਂ ਬੋਡੀਆਂ।
ਹੂੰ ਹੂੰ ਹਾਂ, ਅੱਛਾ, ਤੁਸੀਂ ਦੋਨਾਂ ਨੇ ਕੀਤੀਆਂ ਹੋਈਆਂ?
ਹਾਂਜੀ, ਦੋਨਾਂ ਨੇ ਦਾਨ ਕੀਤੀਆਂ ਬੋਡੀਆਂ।
ਡਾਕਟਰ ਸਾਹਿਬ, ਇਹਨਾਂ ਦੀਆਂ ਬੋਡੀਆਂ ਦਾਨ ਕੀਤੀਆਂ, ਬਾਪੂ ਦੀ ਵੀ ਬੋਡੀ ਦਾਨ ਆ।
ਦਾਨ ਹੈ ਜੀ।
ਫਿਰ ਉਹ ਕਿਵੇਂ, ਉਹਦਾ ਕੋਈ ਕਾਗਜ਼ ਕੂਗਜ਼ ਮਾਂ?
ਕਾਗਜ਼ ਤਾਂ ਹੈਗਾ ਮੇਰੇ ਕੋਲ ਉੱਥੇ ਹੀ ਅੰਮ੍ਰਿਤਸਰ ਹੀ ਪਿਆ, ਪਰ ਇਹਨਾਂ ਦਾ ਸੀਗਾ, ਪਤਾ ਨਹੀਂ ਕਿੱਥੇ ਇਹਨਾਂ ਨੇ ਰੱਖ ਬੈਠਿਆ।
ਤੇ ਹੁਣ ਕਿਵੇਂ, ਕਿਹਦੇ ਨਾਲ ਗੱਲ ਕਰੀਏ? ਨੰਬਰ ਹੈਗਾ ਤੁਹਾਡੇ ਕੋਲ ਉਹਨਾਂ ਦਾ?
ਹਾਂਜੀ, ਇਹਦੇ ਵਿੱਚ ਹੈਗਾ ਜੀ, ਇਹਦੇ ਵਿੱਚ।
ਦਿਓ ਨੰਬਰ, ਦਿਓ ਸਾਨੂੰ। ਕਿੱਧਰ ਆ ਬਾਪੂ?
ਅਰੇ ਵਾਹ, ਹਾਏ ਵਾਹ, ਕਿਉਂ ਛੱਡ ਗਿਆ ਮੈਨੂੰ ਇਕੱਲਿਆਂ ਨੂੰ? ਹਾਏ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਕੀ ਕਰ ਗਿਆ ਤੂੰ ਮੇਰੇ ਨਾਲ? ਗੁਰੂ ਰਾਮਦਾਸ ਜੀ, ਹਾਏ, ਉਠਾ ਕੇ ਬਿਠਾ ਦੋ ਮੈਨੂੰ, ਉਠਾ ਕੇ ਬਿਠਾਓ ਮੈਨੂੰ, ਮੈਨੂੰ ਉਠਾ ਕੇ ਬਿਠਾਓ। ਹਾਏ ਹਾਏ ਗੁਰੂ ਰਾਮਦਾਸ ਜੀ, ਹਾਏ ਵਾਹ ਵਾਹ ਬਣ ਗਈ। ਹਾਏ ਹਾਏ, ਕਿਉਂ ਛੱਡ ਕੇ ਚਲੇ ਗਿਆ ਮੈਨੂੰ? ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਕਿਉਂ ਛੱਡ ਕੇ ਚਲੇ ਗਿਆ? ਅਰੇ ਹਾਏ, ਮੈਨੂੰ ਮਿਲ ਤੇ ਲੈ ਦੋ, ਹਾਏ ਮੈਨੂੰ ਮਿਲ ਤੇ ਲੈ ਦੋ। ਮੈਂ ਤਾਂ ਕਿੰਨਾ ਚਿਰ ਕਹਿੰਦੀ ਰਿਸ਼ਤੇਦਾਰਾਂ ਨੂੰ, ਮੈਂ ਸ਼ਕਲ ਵੀ ਨਹੀਂ ਦੇਖਦੀ ਉਹਨਾਂ ਦੀ ਪਈ। ਕੀ ਤੇਰਾ ਮੈਂ ਮੇਰਾ ਤੇਰੇ ਨਾਲ ਮੈਂ ਕੀ ਦੁਸ਼ਮਣੀ ਕੀਤੀ ਜਿਹੜੀ ਤੂੰ ਮੇਰੇ ਨਾਲ ਛੱਡ ਗਿਆ?
ਇੱਥੇ ਲਾ ਦੇ ਪੁੱਤ।
ਆਏ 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 ਵਾਹ, ਮੇਰਾ ਲੱਕ ਵੀ ਗਿਆ।
ਸਿਰ ਤੇ ਕੈਪ ਹੀ ਦੇ ਦਿਓ ਮਾਤਾ ਦੇ।
ਆਏ, ਮੈਂ ਤਾਂ ਨਹੀਂ ਬੈਠਾ ਜਾ ਰਿਹਾ, ਮੇਰਾ ਲੱਕ ਗਿਆ, ਮੈਂ ਤਾਂ ਲੱਕ ਗਿਆ। ਸਿੱਧਾ ਲਟਾ ਦੋ, ਸਿੱਧਾ ਲਟਾ ਦੋ, ਮੇਰਾ ਲੱਕ ਗਿਆ।
ਮੈਂ ਮੈਂ ਤਾਂ ਤੁਹਾਡੇ ਨਾਲ ਹੋਰ ਸ ਇੱਕ ਇੱਕ ਤੁਹਾਡੇ ਨਾਲ ਹੋਰ ਸਗੋਂ
ਮੈਂ ਤਾਂ ਆਪ ਮਾਂ ਭੱਜਿਆ ਆਇਆ, ਮੈਨੂੰ ਜੋ ਡਾਕਟਰਾਂ ਨੇ ਦੱਸਿਆ ਵੀ ਬਾਪੂ ਇੱਕਦਮ ਸਿੱਕ ਹੋ ਗਿਆ ਤੇ ਬਸ ਹੱਥਾਂ 'ਚ ਹੀ ਆ ਗਿਆ।
ਮੈਂ ਤਾਂ ਤੁਹਾਡੇ ਨਾਲ ਹੋਰ ਸਗੋਂ ਸਾਂਝੀ ਕਰਨੀ ਚਾਹੁੰਦੀ ਸੀ ਖਬਰ।
ਹੂੰ।
ਅਸੀਂ ਵੀ ਕਹਿੰਦੇ ਨਾ ਬੇਟਾ ਫੋਨ ਨਹੀਂ ਕਰਦਾ, ਫੋਨ ਨਹੀਂ ਕਰਦਾ। ਉਹ ਵੀ ਬਹੁਤ ਕਸੂਤਾ ਫਸਿਆ ਆ। ਉਹ ਕਦੋਂ ਦਾ ਰਿਪੋਰਟ ਹੋ ਚੁੱਕਿਆ ਕੱਲਾ, ਉਹਨੂੰ ਵੀ ਕੱਢਣ ਵਿੱਚ ਮਦਦ ਕਰ ਸਕਦੇ ਤਾਂ ਕਰੋ। ਇੱਥੇ ਅੰਮ੍ਰਿਤਸਰ ਉੱਥੇ ਹੀ ਆ, ਕੈਨੇਡਾ ਹੀ ਜੀ।
ਉਹ ਕਿੱਥੇ ਆ ਹੁਣ? ਉਹਦਾ ਨੰਬਰ ਦਿਓ, ਅਸੀਂ ਗੱਲ ਕਰਦੇ ਹਾਂ, ਉਹਦੀ ਮਦਦ ਕਰਾਂਗੇ ਜ਼ਰੂਰ ਅਸੀਂ।
ਹਾਂਜੀ ਹਾਂਜੀ ਹਾਂਜੀ, ਉਹਦੀ ਮਦਦ ਕਰੋ ਕਿ ਅੰਮ੍ਰਿਤਸਰ ਆ ਜਾਵੇ। ਮੇਰਾ ਆਦਮੀ ਚਲਾ ਗਿਆ। ਆਏ ਕੀ ਮੈਨੂੰ ਵੀ ਤੈਨੂੰ ਸੁੱਟ ਕੇ ਪਹਿਲਾਂ ਹੀ ਮਾਰ ਗਿਆ। ਆਪ ਪਹਿਲਾਂ ਜਾਣਾ ਸੀ, ਤੈਨੂੰ ਮੈਨੂੰ ਨਹੀਂ ਜਾਣ ਦਿੱਤਾ, ਤੈਨੂੰ ਮੈਨੂੰ ਨਹੀਂ ਜਾਣ ਦਿੱਤਾ। ਮੈਨੂੰ ਕਿਉਂ ਬਚਾਇਆ ਤੂੰ?
ਹੂੰ।
ਚੰਗੀ ਭਲੀ ਮੈਂ ਅਪ੍ਰੈਲ ਚ ਜਾਂਦੀ ਜਾਂਦੀ ਨੂੰ। ਕੀ ਗੱਲ
ਹਾਂਜੀ ਭੈਣ ਜੀ, ਮੈਂ ਗੁਰਪ੍ਰੀਤ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ ਜੀ।
ਤੁਸੀਂ ਕੋ ਤੇਰੀ ਮੰਮੀ ਕੋ, ਉਹਦੀ ਮੰਮੀ ਕੋਲ ਤੇ ਜਿ-
ਹਾਂਜੀ ਭੈਣੇ, ਤੇ ਮੰਮੀ ਨੂੰ ਤੇ ਪਾਪਾ ਨੂੰ ਅਸੀਂ ਲੈ ਕੇ ਆਏ ਸੀ, ਸਾਡੇ ਕੋਲੇ ਹੀ ਨੇ ਉਹ। ਤੇ ਨਾ ਪਾਪਾ ਚੜ੍ਹਾਈ ਕਰ ਗਏ ਤੇ ਪਾਪਾ ਦੀ ਡੈਥ ਹੋ ਗਈ ਜੀ।
ਸ਼ਿਟ, ਕਦੋਂ ਹੋਇਆ ਹੈ?
ਹੁਣੇ ਹੁਣੇ ਭੈਣੇ, ਦਸ ਪੰਦਰਾਂ ਮਿੰਟ ਪਹਿਲਾਂ ਹੀ ਜੀ।
ਹਾਏ, ਕਿੱਦਾਂ ਹੋਇਆ?
ਬਸ ਬਿਮਾਰ ਸੀਗੇ ਜੀ ਉਹ, ਜਦੋਂ ਸਾਡੇ ਕੋਲ ਆਏ ਨੇ ਵਿਚਾਰੇ ਉਦੋਂ ਹੀ ਬਹੁਤ ਸਿੱਕ ਸੀਗੇ, ਇਨਫੈਕਸ਼ਨ ਸੀਗੀ, ਟ੍ਰੀਟਮੈਂਟ ਚੱਲਦਾ ਸੀ, ਆਈਸੀਯੂ 'ਚ ਰੱਖਿਆ ਹੋਇਆ ਸੀ ਉਦੋਂ ਦੇ ਲਈ, ਪਰ ਅੱਜ ਹੁਣੇ ਵੀਹ ਪੱਚੀ ਮਿੰਟ ਪਹਿਲਾਂ ਹੀ ਬਸ ਅਚਾਨਕ ਸਰੀਰ ਛੱਡ ਗਏ।
ਮਤ ਮੈਂ ਬਹੁਤ ਬੁਰਾ ਹੋਇਆ, ਸ਼ਿਟ।
ਉਹਨੂੰ
ਤੇ ਪੁੱਤ ਸਾਡੀ ਨਾਲ ਗੱਲ ਕਰਾ ਦੇ, ਜੇ ਤੁਹਾਨੂੰ ਇੱਥੇ ਇੰਡੀਆ ਆਉਣ 'ਚ ਕੋਈ ਦਿੱਕਤ ਆ ਰਹੀ ਆ ਤਾਂ ਅਸੀਂ ਉਹਦੀ ਮਦਦ ਕਰ ਦਿੰਦੇ ਹਾਂ। ਕੋਈ ਟਿਕਟ ਕਰਾਉਣੀ ਹੈ ਟਿਕਟ ਕਰਾ ਦਾਂਗੇ, ਜੇ ਉੱਥੇ ਕਾਗਜ਼ਾਂ ਪੱਤਰਾਂ ਦਾ ਕੋਈ ਮਸਲਾ ਤਾਂ।
ਨਹੀਂ, ਤੁਹਾਨੂੰ ਮੈਂ ਮਤਲਬ ਸਾਰਿਆਂ ਨੂੰ ਦੱਸਿਆ ਸੀ ਨਾ, ਮੈਂ ਐਵੇਂ ਕਹਾਂ, ਮੈਂ ਤੁਹਾਡੀ ਵੀਡੀਓ ਵੀ ਵੇਖੀ ਸੀਗੀ।
ਹਾਂ।
ਮੈਨੂੰ ਐਕਚੁਅਲ 'ਚ ਮੇਰੇ ਘਰਦਿਆਂ ਨੇ ਵੀ ਵੇਖੀ ਸੀਗੀ ਵੀਡੀਓ, ਤੇ ਮੈਂ ਉਹਨਾਂ ਵੀ ਮੇਰੀ ਗੱਲ ਨਹੀਂ, ਐਕਚੁਅਲ 'ਚ ਨਾ ਉਹਨਾਂ ਨੂੰ ਫੋਨ ਤਾਂ ਨਹੀਂ ਲੱਗਦਾ ਕਿਉਂਕਿ ਉਹਨਾਂ ਕੋਲ ਨਾ ਪੈਸੇ ਨਹੀਂ ਹੈਗੇ, ਉਹਨਾਂ ਦਾ ਫੋਨ ਬੰਦ ਹੋਇਆ ਪਿਆ ਵਾ।
ਹੂੰ। ਨਹੀਂ, ਆਪਾਂ ਥੋੜੇ ਪੈਸੇ ਭੇਜ ਦਿੰਦੇ ਹਾਂ ਉਹਨਾਂ ਨੂੰ, ਦੱਸੋ, ਆਪਾਂ ਇੱਥੋਂ ਭੇਜ ਦਿੰਦੇ ਹਾਂ ਪੈਸੇ, ਪੰਜ ਸੌ ਡਾਲਰ ਭੇਜ ਦਿੰਦੇ ਹਾਂ ਇੱਥੋਂ ਅਸੀਂ ਜੀ।
ਤੇ ਮੈਂ ਵੀ ਨਹੀਂ ਨਹੀਂ, ਕੋਈ ਚੱਕਰ ਨਹੀਂ, ਮੈਂ ਅਹ, ਤੇਜਿੰਦਰ ਦੇ ਘਰੇ ਜਿਹੜੇ ਇੱਕ ਮੁੰਡਾ ਰਹਿੰਦਾ, ਮੈਂ ਉਹਦੇ ਥਰੂ ਗੱਲ ਕਰਦੀ ਹਾਂ ਪਰ।
ਨਹੀਂ, ਉਹ ਕੀ ਕਰਦਾ ਵਾ? ਮਤਲਬ ਉਹ ਕਹਿੰਦੇ ਮਾਤਾ ਜੀ ਦੱਸਦੇ ਸੀ ਵੀ ਉਹ ਵੀ ਇੱਥੇ ਫਸਿਆ ਹੋਇਆ, ਜਾਂ ਕੀ ਦਿੱਕਤ ਆ ਗਈ ਜੀ ਉਹਨੂੰ ਪੇਪਰਾਂ 'ਚ?
ਮੇਰੇ ਨਾਲ ਗੱਲ ਕਰਾ ਦੋ, ਮੇਰੇ ਨਾਲ ਗੱਲ ਕਰਾ ਦੋ।
ਸੋ ਐਕਚੁਅਲ 'ਚ ਨਾ ਉਹਨਾਂ ਦਾ ਇਦਾਂ ਹੋਇਆ ਸੀਗਾ ਕਿ ਅਹ, ਜਦੋਂ ਇਹ ਸਾਲ ਚੜਿਆ ਨਾ, ਉਹਨਾਂ ਨੇ ਪੀਆਰ ਦੀ ਫਾਈਲ ਲੱਗੀ ਹੋਈ ਸੀ ਤੇ ਉਹਨਾਂ ਦੀ ਪੀਆਰ ਦੀ ਨਾ ਫਾਈਲ ਰਿਫਿਊਜ਼ ਹੋ ਗਈ ਸੀਗੀ।
ਹੂੰ। ਓਕੇ, ਕੋਈ ਨਾ ਪੁੱਤ, ਪਹਿਲਾਂ ਵੀ ਕਈਆਂ ਦੀ ਰਿਫਿਊਜ਼ ਹੋ ਜਾਂਦੀਆਂ ਹੁੰਦੀਆਂ ਵਾ, ਅੱਗੇ ਵੀ ਅਹ ਦੁਬਾਰਾ ਲੱਗ ਜਾਂਦੀ ਹੈ ਹਨਾ।
ਤੇ ਉਹਦੇ ਕਰਕੇ ਨਾ ਉਹਨਾਂ- ਹਾਂਜੀ, ਨਹੀਂ, ਉਹ ਨਾ ਮੈਂ ਉਹੀ ਦੱਸਦੀ ਪਈ, ਨਹੀਂ ਨਹੀਂ, ਉਹਨਾਂ ਦਾ ਏਦਾਂ ਸੀਗਾ ਕਿ ਜੋ ਪੀਆਰ ਦੀ ਫਾਈਲ ਰਿਫਿਊਜ਼ ਹੋਈ ਨਾ, ਤੇ ਉਹਨਾਂ ਦਾ ਵਰਕ ਪਰਮਿਟ ਪੀਆਰ ਦੀ ਫਾਈਲ ਦੇ ਬੇਸ ਤੇ ਲੱਗਾ ਹੋਇਆ ਸੀ ਤੇ ਉਹ ਵੀ ਨਾਲ ਰਿਫਿਊਜ਼ ਹੋ ਗਿਆ ਸੀ, ਪਾਸਪੋਰਟ ਐਕਸਪਾਇਰ ਹੋ ਗਿਆ, ਹੁਣ ਉਹਨਾਂ ਕੋਲ ਪਾਸਪੋਰਟ ਨਹੀਂ ਹੈਗਾ ਤੇ ਹੁਣ ਉਹ ਇੰਡੀਆ ਆ ਨਹੀਂ ਸਕਦੇ।
ਹਾਏ ਹਾਏ ਵਾਹ, ਇਹ ਕਿੱਥੇ ਚਲਿਆ? ਹਾਏ।
ਮੈਂ ਆਂਟੀ ਨੂੰ ਦੱਸੀ ਸੀਗੀ ਸਾਰੀ ਗੱਲ, ਮਹੀਨੇ ਤੋਂ ਉੱਪਰ ਹੋ ਗਿਆ, ਉਹਨਾਂ ਕੋਲ ਕੰਮ ਨਹੀਂ ਹੈਗਾ ਤੇ ਉਹੀ ਮੈਂ ਕੋਸ਼ਿਸ਼ ਕਰਦੀ ਪਈ ਸੀ ਕਿਉਂਕਿ ਮੇਰੇ ਆਪਣੇ ਪਾਪਾ ਨਹੀਂ ਹੈਗੇ ਤੇ ਮੈਂ ਘਰ ਦਾ ਖਰਚਾ ਵੀ ਚੱਕਣਾ ਹੁੰਦਾ ਨਾ, ਤੇ ਫਿਰ ਮੇਰਾ ਆਪਣੇ ਆਪ ਤੋਂ ਥੋੜਾ ਟਾਈਟ।
ਕਿਹੜਾ ਸ਼ਹਿਰ 'ਚ ਹੋ ਤੁਸੀਂ? ਕਿਹੜੇ ਸ਼ਹਿਰ 'ਚ ਹੋ ਤੁਸੀਂ?
ਹਾਂਜੀ।
ਕਿਹੜੇ ਸ਼ਹਿਰ 'ਚ ਹੋ?
ਮੈਂ ਤਾਂ।
ਨਹੀਂ ਰਹਿੰਦੀ। ਮੈਂ ਮਤਲਬ ਬਹੁਤ ਪਹਿਲਾਂ ਕੰਮ ਕਰਦੀ ਸੀ, ਡੇਢ ਕੁ ਸਾਲ ਪਹਿਲਾਂ ਉਹਨਾਂ ਨਾਲ, ਪਰ ਮੈਂ ਹੁਣ ਦੂਜੇ ਸ਼ਹਿਰ 'ਚ ਹਾਂ। ਹੁਣ ਮੈਂ ਆਪਣਾ
ਨਹੀਂ ਪੁੱਤ, ਹੁਣ ਉਹਦੇ ਪਾਪਾ ਦੀ ਡੈਥ ਹੋ ਗਈ, ਅਸੀਂ ਚਾਹੁੰਦੇ ਹਾਂ ਵੀ ਉਹ ਆ ਜਾਵੇ। ਆਪਾਂ ਪਾਪਾ ਨੂੰ ਇੱਥੇ ਦੋ ਦਿਨ ਚਾਰ ਦਿਨ ਰੱਖ ਸਕਦੇ ਹਾਂ, ਫਰਿੱਜ ਦੇ ਵਿੱਚ ਪੰਜ ਦਿਨ ਰੱਖ ਸਕਦੇ ਹਾਂ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਪਰ ਆਪ ਆਪਣੇ ਹੱਥੀਂ ਆ ਕੇ ਉਹ ਸਾਰਾ ਕੁਝ ਕਰ ਸਕੇ।
ਹਾਂਜੀ, ਮੈਂ ਨਾ ਹੁਣੇ ਹੀ ਕਿਸੇ ਤਰੀਕੇ ਕੋਨ ਹਾਂਜੀ, ਮੈਂ ਨਾ ਹੁਣੇ ਹੀ ਕਿਸੇ ਤਰੀਕੇ ਮਤਲਬ ਅਹ, ਕਰਦੀ ਘਰੇ ਕਿਸੇ ਨੂੰ ਫੋਨ ਕਿ ਜੇ ਤੇਜਿੰਦਰ ਨਾਲ ਗੱਲ ਹੁੰਦੀ ਹੈ ਤੇ ਮੈਂ ਉਹਨਾਂ ਨੂੰ
ਜੇ ਉਹਦੇ ਪਾਸਪੋਰਟ ਰੀਨਿਊ ਕਰਾਉਣ ਦੇ ਵਿੱਚ ਵੀ ਉਹਦੀ ਮਦਦ ਹੋ ਜੂਗੀ, ਨਾਲ ਪਾਸਪੋਰਟ ਉਹਦਾ ਰੀਨਿਊ ਹੋ ਜੂ। ਅਸੀਂ ਇੱਥੋਂ ਲਿਖ ਕੇ ਐਪਲੀਕੇਸ਼ਨ ਦੇ ਦਿੰਦੇ ਹਾਂ। ਆਸ਼ਰਮ 'ਚ ਪਹੁੰਚ ਗਿਆ, ਉਹ ਆਪ ਫੋਨ ਤਾਂ ਕਰਕੇ ਪੁੱਛ ਹੀ ਸਕਦਾ, ਆਸ਼ਰਮ ਵਾਲਿਆਂ ਨਾਲ ਤਾਂ ਗੱਲ ਕਰ ਹੀ ਸਕਦਾ ਵੀ ਮੈਂ ਮਜਬੂਰ ਹਾਂ ਬਾਈ, ਮੈਂ ਆ ਨਹੀਂ ਸਕਦਾ, ਤੁਸੀਂ ਮੰਮੀ ਪਾਪਾ ਦਾ ਖਿਆਲ ਰੱਖਿਓ, ਇੰਨਾ ਤਾਂ ਕਹਿ ਹੀ ਸਕਦਾ ਸੀ ਉਹ।
ਮੈਂ ਬੈਕ ਕਾਲ ਕਰ ਸਕਦੀ? ਹਾਂਜੀ। ਹਾਂਜੀ ਹਾਂਜੀ, ਨਹੀਂ, ਮੈਂ ਅਹ, ਇੱਕ ਵਾਰੀ ਕਰਦੀ, ਮੈਂ ਸਮਝਦੀ ਖਰਾਬ ਹੋਈ ਪਈ। ਮੈਂ ਉਹਨਾਂ ਦੀ ਗਲਤੀ ਵੀ, ਮੈਂ ਇਹ ਨਹੀਂ ਕਹਿੰਦੀ ਕਿ ਮੈਂ ਉਹਨਾਂ ਦੇ ਪਰਦੇ ਪਾ ਰਹੀ ਹਾਂ ਕੁਝ।
ਖਾ ਲਿਆ ਦਵਾਈਆਂ ਦੀਆਂ ਅਸੀਂ ਖਾ ਲਈਆਂ ਦੋਨੇ ਜਣੇ ਮਦਰ ਵਾਸਤੇ।
ਮੈਂ ਸਮਝਦੀ, ਮੈਂ ਸਾਰੀ ਆਂਟੀ ਅੰਕਲ ਦੀ ਵੀ ਹਾਲਤ ਸਮਝਦੀ, ਮੈਂ ਉਹਨਾਂ ਦੀ ਵੀ ਸਮਝਦੀ ਹਾਂ।
ਇਹ ਪਤਾ ਸੱਚੀ ਮੁੱਚੀ
ਹੁਣ ਅੰਕਲ ਤਾਂ ਵਿਚਾਰੇ ਪੂਰੇ ਹੀ ਹੋ ਗਏ, ਦੇਖੋ ਹੁਣ ਕੀ ਕਰੀਏ। ਇਹਨਾਂ ਦਾ ਭਰਾ ਆਇਆ ਸੀ ਨਾਲ, ਮਤਲਬ ਉਹ ਵੀ ਛੱਡ ਕੇ ਮੁੜ ਗਿਆ।
ਹਾਂਜੀ, ਨਹੀਂ, ਉਹਨਾਂ ਦਾ ਤਾਂ ਬਹੁਤ ਬੁਰਾ ਲੱਗਾ ਮੈਨੂੰ।
ਸਾਡੇ ਬੇਟੇ ਦਾ ਜ਼ਰੂਰ ਕਰਨਾ ਜੀ, ਬੇਟਾ ਵਾਪਸ ਆ, ਮੇਰਾ ਇੱਕੋ ਇੱਕ ਦਾ ਸਹਾਰਾ ਹੈ।
ਹਾਂ ਮਾਂ, ਕਰਦਾ ਬੇਟੇ ਦਾ, ਕਰਦੇ ਮਾਂ, ਕਰਦੇ, ਰੋਣਾ ਨਹੀਂ ਗਾ, ਰੋਣਾ ਨਹੀਂ ਮਾਂ। ਉਹਨੂੰ ਵੀ ਬੁਲਾਉਂਦੇ ਆਪਾਂ, ਉਹਦਾ ਪਾਸਪੋਰਟ ਐਕਸਪਾਇਰ ਹੋ ਗਿਆ, ਉਸ ਕਰਕੇ ਉੱਥੇ ਫਸ ਗਿਆ ਉਹ ਕਹਿੰਦੇ।
ਹਾਂਜੀ ਹਾਂਜੀ ਹਾਂ, ਫਸ ਗਿਆ, ਦਿਸਦਾ ਨਹੀਂ ਹੈ।
ਹੁਣ ਉਹ ਕੁੜੀ ਨਾਲ ਮੇਰੀ ਗੱਲ ਹੋਈ ਆ, ਇੱਕ ਵਾਰੀ ਤੁਹਾਡੇ ਬੇਟੇ ਨਾਲ ਗੱਲ ਹੋ ਜਾਵੇ ਮੇਰੀ ਤਾਂ ਫਿਰ ਆਪਾਂ ਉਹਨੂੰ ਕੋਈ ਨਾ ਸੱਦਦੇ ਹਾਂ।
ਹਾਂਜੀ ਹਾਂਜੀ, ਉਹਨੂੰ ਸੱਦਣ 'ਚ ਮਦਦ ਕਰੋ ਸਾਡੀ ਤਾਂ ਕਿ ਘਰੇ ਆ ਜਾਏ ਆਪਣੇ।
ਅੱਛਾ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
waheguru ਜੀ ਕੀ ਫਤਿਹ।
ਮਾਤਾ ਕਿਰਨਜੀਤ ਕੌਰ ਬੇਦੀ ਤੇ ਬਾਪੂ ਗੁਰਜੀਤ ਸਿੰਘ ਸੋਢੀ ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਹੀ ਸਾਡੇ ਕੋਲ supneya da ghar ਆਏ ਸੀ ਦੋਨੋਂ ਬਜ਼ੁਰਗ ਜੋੜੇ।
ਕਿਹੜੀ ਦੁਕਾਨ।
ਅੱਜ ਬਾਪੂ ਜੀ ਸਾਡੇ ਕੋਲ ਚੜ੍ਹਾਈ ਕਰ ਗਏ ਨੇ।
ਮੈਂ ਸੁਪਨੇ ਵਿੱਚ ਵੀ ਸਵੇਰੇ ਵੀ ਮਰਦੇ ਦੇਖਿਆ, ਦੋਨੇ ਮਰਨ ਡਏ ਆ।
ਓਹੋ
ਛੇ ਵਜੇ ਮੈਂ ਉੱਠੀ ਆ, ਮੈਨੂੰ ਇਹ ਨਹੀਂ ਲੱਭਣ ਡਿਆ ਕਮਰਾ ਕਿਹੜਾ, ਮੈਨੂੰ ਇਹ ਲੱਗਦਾ ਆਪਣਾ ਘਰ ਆ। ਮੈਂ ਕਹਿੰਦੀ ਅਸੀਂ ਦੋਨੇ ਕੁਛ ਖਾ ਕੇ ਮਰ ਜਾਂਦੇ ਆ। ਫਿਰ ਮੈਂ ਛੇ ਵੱਜ ਕੇ ਦੇਖਿਆ ਤਾਂ ਸੱਤ ਮਿੰਟ ਹੀ ਹੋਏ। ਮੈਂ ਕਿਹਾ ਪਤਾ ਛੇ ਵਜੇ ਰਾਤ ਦੇ ਆ ਕਿ ਸਵੇਰ ਦੇ ਆ। ਮੈਂ ਕਿਹਾ ਇਹ ਤਾਂ ਦਿਸਦੇ ਨਹੀਂ ਪਏ ਹੁਣ। ਮੈਂ ਰਹਿ ਗਈ ਇਕੱਲੀ, ਪਤਾ ਨਹੀਂ ਕੀ ਗੱਲ, ਕਿੱਧਰ ਗਏ ਕਿੱਧਰ ਨਹੀਂ, ਇਹ ਨਹੀਂ ਪਤਾ। ਸੱਚੀ ਸਾਡੀ
ਨਾ ਮਾਂ, ਬਸ ਰੋ ਨਾ ਮਾਂ, ਰੋ ਨਾ ਮਾਂ, ਰੋ ਨਾ ਮਾਂ,
ਸੱਚੀ ਸਾਡੀ ਇਹ ਚਲੀ।
ਬਸ ਰੋ ਨਾ ਮਾਂ, ਰੋ ਨਾ।
ਮੇਰੇ ਬੱਚੇ ਨੂੰ ਬੁਲਾ ਕੇ ਮਦਦ ਕਰ ਦਿਓ।
ਬੁਲਾਉਂਦੇ ਆ ਮਾਂ, ਬੁਲਾਉਂਦੇ ਆ ਉਹਨੂੰ, ਬੱਚੇ ਨੂੰ ਬੁਲਾਉਂਦੇ ਤੇ।
ਉਹ ਕੁੜੀ ਦੇ ਕੁਛ ਵੀ ਕਵੇ, ਉਹਨੂੰ ਬੁਲਾ ਕੇ ਮਦਦ ਕਰ ਦਿਓ ਬਸ।
ਤੇ ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਬਾਪੂ ਜੀ ਦੀ ਤੇ ਮਾਤਾ ਜੀ ਦੀ ਬਾਡੀ ਡੋਨੇਟ ਕੀਤੀ ਹੋਈ ਹੈ ਇਹਨਾਂ ਨੇ ਅੰਮ੍ਰਿਤਸਰ ਬੋਟਨੀ ਡਿਪਾਰਟਮੈਂਟ ਦੇ ਵਿੱਚ।
ਕਿਸੇ ਚੀਜ਼ ਦੀ ਵੀ ਕਮੀ ਪੇਸ਼ੀ
ਸਾਡੀ ਉੱਥੇ ਗੱਲ ਹੋ ਗਈ, ਹੁਣ ਬਾਪੂ ਜੀ ਦੀ ਬਾਡੀ ਅਸੀਂ ਉੱਥੇ ਭੇਜਣ ਲੱਗੇ ਹਾਂ ਜੀ। ਤੇ ਮਾਤਾ ਜੀ ਨੇ ਵੀ ਬਾਡੀ ਡੋਨੇਟ ਕੀਤੀ ਹੋਈ ਹੈ ਇਹਨਾਂ ਦੋਨਾਂ ਨੇ ਪਹਿਲਾਂ ਦੀ, ਇਹਨਾਂ ਦੇ ਕੋਲ ਨੰਬਰ ਸੀਗਾ, ਅਸੀਂ ਉਹਨਾਂ ਨੂੰ ਕਾਲ ਕਰ ਲਈ ਹੈ। ਹੁਣ ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਜਿਹੜਾ ਮਾਤਾ ਜੀ ਦਾ ਤੇ ਬਾਪੂ ਜੀ ਦਾ ਬੇਟਾ ਕੈਨੇਡਾ ਵਿੱਚ, ਅਸੀਂ ਕਹਿ ਰਹੇ ਸੀ ਵੀ ਉਹ ਆ ਨਹੀਂ ਰਿਹਾ, ਮਦਦ ਨਹੀਂ ਕਰ ਰਿਹਾ, ਚਲੋ ਉਹ ਪਹਿਲਾਂ ਆ ਸਕਦਾ ਸੀ, ਉਦੋਂ ਨਹੀਂ ਆਇਆ ਉਹ। ਹੁਣ ਤਾਂ ਪਤਾ ਲੱਗਿਆ ਵੀ ਉਹ ਉੱਥੇ ਫਸਿਆ ਹੋਇਆ, ਉਹਦਾ ਜਿਹੜਾ ਪੀਆਰ ਦਾ ਕੇਸ ਲਾਇਆ ਸੀ, ਉਹ ਰਿਫਿਊਜ਼ ਹੋ ਗਿਆ। ਉਸ ਤੋਂ ਬਾਅਦ ਉਹਦਾ ਵਰਕ ਪਰਮਿਟ ਵੀ ਖਤਮ ਹੋ ਗਿਆ ਤੇ ਉਹਦਾ ਪਾਸਪੋਰਟ ਵੀ ਐਕਸਪਾਇਰ ਹੋ ਗਿਆ। ਹੁਣ ਇਸ ਟਾਈਮ ਉਹ ਨਾ ਤਾਂ ਪਾਸਪੋਰਟ ਰੀਨਿਊ ਕਰਾ ਪਾ ਰਿਹਾ ਤੇ ਨਾ ਉਹਦਾ ਵਰਕ ਪਰਮਿਟ ਰੀਨਿਊ ਹੋ ਰਿਹਾ। ਤੇ ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਸਾਡੇ ਤੋਂ ਤੁਸੀਂ ਸੰਪਰਕ ਕਰਕੇ ਉਹ ਵੀਰ ਦਾ ਕੰਟੈਕਟ ਲੈ ਲਿਓ, ਨੰਬਰ ਲੈ ਲਿਓ ਤੇ ਉਹਦੀ ਜੇ ਕੋਈ ਮਦਦ ਕਰ ਸਕਦੇ ਹੋ ਉੱਥੇ ਉਹਦਾ ਪਾਸਪੋਰਟ ਰੀਨਿਊ ਕਰਾਉਣ 'ਚ ਤਾਂ ਉਹਦੀ ਮਦਦ ਕਰੋ, ਤਾਂ ਜੋ ਇੱਥੇ ਆ ਕੇ ਆਪਣੀ, ਹੁਣ ਬਾਪ ਤਾਂ ਤੁਰ ਹੀ ਗਿਆ ਵਾ, ਆਪਦੀ ਮਾਂ ਨੂੰ ਸੰਭਾਲ ਸਕੇ। ਮਾਤਾ ਜੀ ਦਾ ਚੂਲਾ ਟੁੱਟਿਆ ਹੋਇਆ, ਮਾਤਾ ਜੀ ਦੇ ਚੂਲੇ ਦਾ ਆਪਰੇਸ਼ਨ ਹੋਣਾ, ਸਰਜਰੀ ਹੋਣੀ ਆ ਤੇ ਹਜੇ ਅਸੀਂ ਉਹਦੀ ਪਲੈਨਿੰਗ ਕਰ ਰਹੇ ਸੀ। ਮਾਤਾ ਜੀ ਦੇ ਟੈਸਟ ਟੁਸਟ ਹੋ ਰਹੇ ਸੀ ਵੀ ਮਾਤਾ ਜੀ ਦੀ ਸਰਜਰੀ ਹੋਣੀ ਹੈ, ਜਦ ਨੂੰ ਬਾਪੂ ਜੀ ਅੱਜ ਸਵੇਰੇ ਤੜਕੇ ਚੜ੍ਹਾਈ ਕਰ ਗਏ ਨੇ। ਤੇ ਇਸ ਤਰ੍ਹਾਂ ਮਤਲਬ ਕਈ ਵਾਰੀ ਸਾਡੇ ਆਸ-ਪਾਸ ਜ਼ਿੰਦਗੀ ਦੇ ਵਿੱਚ ਅਸੀਂ ਦੇਖ ਹੀ ਨਹੀਂ ਪਾਉਂਦੇ ਸਾਡੇ ਆਸੇ-ਪਾਸੇ ਕੀ ਹੋ ਰਿਹਾ। ਇਹ ਬਜ਼ੁਰਗ ਜੋੜਾ ਪੜ੍ਹਿਆ ਲਿਖਿਆ, ਬੜਾ ਵਧੀਆ ਵੈਲ ਸੈਟਲ ਫੈਮਿਲੀ ਸੀ। ਬੇਟਾ ਇੱਕ ਉਹਨੂੰ ਕੈਨੇਡਾ ਭੇਜਤਾ ਇਹਨਾਂ ਨੇ, ਪਰ ਹੁਣ ਇਹ ਦੋਨੋਂ ਬਜ਼ੁਰਗ ਹੀ ਬਿਮਾਰ ਹੋ ਗਏ, ਚੱਲਣ ਫਿਰਨ ਤੋਂ ਅਸਮਰੱਥ ਹੋ ਗਏ। ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਮਾਮਾ, ਚਾਚਾ, ਤਾਇਆ, ਕੋਈ ਵੀ ਮਦਦ ਕਰਨ ਵਾਲਾ ਨਹੀਂ। ਬਾਪੂ ਜੀ ਦਾ ਜਿਹੜਾ ਛੋਟਾ ਭਰਾ ਵਾ, ਉਹ ਵੀ ਉੱਦਣ ਪੰਚਾਇਤ ਦੇ ਕਹਿਣ ਤੇ ਇੱਥੇ ਨਾਲ ਆਇਆ ਸੀ ਛੱਡਣ ਤੇ ਛੱਡ ਕੇ ਚਲਾ ਗਿਆ। ਉਹ ਵੀ ਦੱਸਦਾ ਸੀ ਵੀ ਸਾਡੀ ਇਹਨਾਂ ਨਾਲ ਬਣਦੀ ਨਹੀਂ, ਮੈਂ ਅੱਜ ਬਹੁਤ ਸਾਲਾਂ ਬਾਅਦ ਇਹਨੂੰ ਮਿਲਿਆ, ਵੀ ਇਹਨੇ ਮੇਰੇ ਨਾਲ ਬਹੁਤ ਮਾੜੀ ਕੀਤੀ ਹੋਈ ਆ। ਚਲੋ ਇਹਨਾਂ ਦੇ ਘਰ ਦੇ ਆਪਸ ਵਿੱਚ ਸੰਬੰਧ ਰਹੇ ਹੋਣਗੇ ਹਨਾ, ਮਾੜੇ ਚੰਗੇ, ਪਰ ਜਦੋਂ ਇਨਸਾਨੀਅਤ ਦੀ ਮਤਲਬ ਬਿਲਕੁਲ ਹੀ ਆਪਾਂ ਕਹਿੰਦੇ ਨਰਕ 'ਚ ਜਿਉਂ ਰਹੇ ਸੀ ਦੋਨੋਂ ਜਾਣੇ। ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ ਸੀ। ਮਾਤਾ ਦਾ ਚੂਲਾ ਟੁੱਟ ਗਿਆ, ਬਾਪੂ ਨੇ ਧੱਕਾ ਦੇਤਾ ਤੇ ਬਾਪੂ ਡਿਮੈਂਸ਼ੀਆ ਦਾ ਸ਼ਿਕਾਰ ਸੀ, ਮੈਂਟਲੀ ਸਿੱਕ ਸੀ, ਚੱਲ ਫਿਰ ਵੀ ਨਹੀਂ ਸਕਦਾ ਸੀ, ਇਹ ਵੀ ਬਿਮਾਰ ਸੀ। ਤੇ ਮਤਲਬ ਦੋਨੋਂ ਹੀ ਮਾਤਾ ਨੇ ਗਿਆਨੀ ਕੀਤੀ ਹੋਈ ਆ, ਪੜ੍ਹੀ ਲਿਖੀ ਆ, ਬਾਪੂ ਵੀ ਪੜ੍ਹਿਆ ਲਿਖਿਆ, ਬੜਾ ਵਧੀਆ ਕੰਮਕਾਰ ਚੱਲਦਾ ਸੀ। ਕਿਸੇ ਨੇ ਆ ਕੇ ਪੁੱਛਿਆ ਹੀ ਨਹੀਂ, ਕਿਸੇ ਨੇ ਆ ਕੇ ਸਾਥ ਹੀ ਨਹੀਂ ਦਿੱਤਾ। ਕਿ ਧੰਨਵਾਦ ਆ ਗਵਾਂਢੀ ਡਾਕਟਰ ਸੀ ਵੀਰ, ਜਿਹੜਾ ਮਾੜਾ ਮੋਟਾ ਇਹਨਾਂ ਦੀ ਸਫਾਈ ਕਰਦਾ ਸੀ, ਜਿਹੜਾ ਰੋਟੀ ਦਿੰਦਾ ਸੀ, ਜਿਹਨੇ ਸਾਡੇ ਨਾਲ ਸੰਪਰਕ ਕੀਤਾ। ਹੁਣ ਬਾਪੂ ਜੀ ਚੜ੍ਹਾਈ ਕਰ ਗਏ ਨੇ। ਬਾਪੂ ਜੀ ਨੂੰ ਅਸੀਂ ਅੰਮ੍ਰਿਤਸਰ ਭੇਜਣ ਲੱਗੇ ਹਾਂ, ਬਾਪੂ ਜੀ ਦੀ ਪਾਰਥਿਕ ਦੇਹ ਵੀ ਉੱਥੇ ਇਹਨਾਂ ਨੇ ਡੋਨੇਟ ਕੀਤੀ ਹੋਈ ਸੀ ਬੋਡੀ। ਮਾਤਾ ਜੀ ਦਾ ਆਪਰੇਸ਼ਨ ਹੋਣਾ ਦੋ ਚਾਰ ਦਿਨਾਂ ਤੱਕ। ਪਰ ਇਸ ਟਾਈਮ ਕੋਈ ਦਿਲਾਸਾ ਦੇਣ ਵਾਲਾ, ਕੋਈ ਹੌਸਲਾ ਦੇਣ ਵਾਲਾ ਕੋਈ ਆਪਣਾ ਆ ਜਾਵੇ ਜੇ। ਸਾਡੀ ਰਿਸ਼ਤੇਦਾਰਾਂ ਨੂੰ ਵੀ ਬੇਨਤੀ ਆ। ਵੈਸੇ ਤਾਂ ਇਹਨਾਂ ਦੇ ਦਿਓਰ ਨਾਲ ਸਾਡੀ ਗੱਲ ਹੋ ਗਈ ਆ, ਉਹ ਬਾਪੂ ਜੀ ਦੀ ਬਾਡੀ ਨੂੰ ਉੱਥੇ ਬੋਟਨੀ ਕੇਅਰ ਦੇ ਵਿੱਚ ਜਾ ਕੇ ਛੁਡਾ ਕੇ ਆਊਗਾ। ਬਾਈ ਕਵਲ ਕਨਵਲਜੀਤ ਸਿੰਘ ਆ ਉਹਨਾਂ ਨਾਂ, ਸੋਢੀ ਆ। ਤੇ ਪਰ ਮਾਤਾ ਜੀ ਦਾ ਕੋਈ ਰਿਸ਼ਤੇਦਾਰ, ਮਾਤਾ ਜੀ ਦੇ ਪੇਕਿਆਂ ਵੱਲੋਂ ਜੇ ਕੋਈ ਸਾਡੀ ਵੀਡੀਓ ਦੇਖਦਾ, ਕੋਈ ਤਾਂ ਆਵੋ, ਕੋਈ ਤਾਂ ਆ ਕੇ ਮਾੜਾ ਮੋਟਾ ਇਸ ਟਾਈਮ ਹੌਸਲਾ ਦੇਵੋ। ਸਿਰ ਦਾ ਸਾਈਂ ਤੁਰ ਗਿਆ। ਉਹ ਮਾਂ ਜਿਹਨੇ ਸਾਰੀ ਜ਼ਿੰਦਗੀ ਆਪਣੇ ਘਰ ਵਾਲੇ ਦੇ ਨਾਲ ਕੱਟੀ, ਉਹ ਤੁਰ ਗਿਆ, ਹੁਣ ਇਕੱਲੀ ਰਹਿ ਗਈ ਆ ਵਿਚਾਰੀ। ਤੇ ਤੁਹਾਡੇ ਸਾਥ ਦੀ ਲੋੜ ਆ। ਰਿਸ਼ਤੇਦਾਰ ਭੈਣ ਭਰਾ ਕਾਹਦੇ ਵਾਸਤੇ ਹੁੰਦੇ ਆ ਹੋਰ? ਅਰਦਾਸ ਕਰਿਓ ਬਾਪੂ ਗੁਰਜੀਤ ਸਿੰਘ ਜੀ ਦੀ ਆਤਮਾ ਦੀ ਸ਼ਾਂਤੀ ਲਈ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਮਾਤਾ ਨੂੰ ਹੌਸਲਾ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ ਤੇ ਮਾਤਾ ਤੰਦਰੁਸਤ ਹੋ ਜਾਵੇ। ਤੇ ਇਹਨਾਂ ਦੇ ਬੇਟੇ ਨੂੰ ਇੰਡੀਆ ਆਉਣ ਦੇ ਵਿੱਚ ਤੁਸੀਂ ਮਦਦ ਕਰੋ, ਉਹ ਆ ਕੇ ਆਪਣੀ ਘੱਟੋ ਘੱਟ ਹੁਣ ਮਾਂ ਦੀ ਤਾਂ ਕੇਅਰ ਕਰ ਸਕੇ ਨਾ। ਹੁਣ ਉੱਥੇ ਤਾਂ ਉਹ ਪੀਆਰ ਨਹੀਂ ਹੋ ਸਕਿਆ, ਆ ਕੇ ਘੱਟੋ ਘੱਟ ਆਪਣੀ ਮਾਂ ਨੂੰ ਤਾਂ ਸਾਂਭ ਲਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।